ਬੇਸਿਕਲੀ ਜੀ ਇਹ ਜਿਹੜਾ ਰੋਸਮਾਰਸ ਮਾਰਚ ਹੈਗੇ ਜੀ ਸ਼ਾਂਤੀ ਮਾਰਚ ਮੈਂ ਇਹਨੂੰ ਕਹੂੰਗਾ ਕਿਉਂਕਿ ਅਵਾਰਾਂ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ ਸੋ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ ਪਰ ਕੋਈ ਠੋਸ ਸਿੱਟੇ ਨਹੀਂ ਨਿਕਲੇ ਹੈਗੇ ਜਦੋਂ ਤੁਸੀਂ ਉਸ ਮਾਹੌਲ 'ਚ ਜਾਣਦੇ ਹੋ ਫਿਰ ਪਤਾ ਲੱਗਦਾ ਤੇ ਹੁੰਦਾ ਕਿਸ ਕਰਕੇ ਕਰਕੇ ਲੋਕ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦੇ ਆ ਪ੍ਰਸ਼ਾਸਨ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦਾ ਜਦਕਿ ਮੈਂ ਕਹਿੰਦਾ ਜੀ ਇਹ ਗਲਤੀ ਨਹੀਂ ਹੈਗੀਆਂ ਲਾਪਰਵਾਹੀਆਂ ਨੇ ਲਾਪਰਵਾਹੀਆਂ ਜੀ ਇਹਦੇ ਵਿੱਚ ਜੇ 90% ਜੇ ਮੈਂ ਸਿਸਟਮ ਦੀ ਗੱਲ ਕਰਾਂ ਤਾਂ 10% ਮੇਰੇ ਵਰਗੇ ਲੋਕ ਵੀ ਸ਼ਾਮਿਲ ਹੈਗੇ ਨੇ ਜੀ ਉਹ ਸਾਡੇ ਤੋਂ ਕਾਉਸਸ ਲਿਆ ਜਾਂਦਾ ਠੀਕ ਹੈ ਜੀ ਹੁਣ ਆਪਾਂ ਕਿੰਨੇ ਦੇਖ ਲਓ ਤੁਸੀਂ گاਵਾ ਬੜਦ ਇੱਥੇ ਛੋਟੇ ਲੜ ਦੇ ਲੜਦੇ ਫਿਰਦੇ ਨੇ ਤੇ ਜਿੰਨਾ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਇਸ ਦੁਨੀਆ ਤੋਂ ਚਲਾ ਗਿਆ ਚਲ ਸਭ ਪੰਜਾਬ ਪੰਜਾਬੀ ਜਿਹੜੀ ਫਿਲਮ ਇੰਡਸਟਰੀ ਬੜਾ ਵੱਡਾ ਘਾਟਾ ਪਿਆ ਪੱਲਾ ਸਭ ਚਲੇ ਗਏ ਰਣਜੀਤ ਜਿਹੜੇ ਹੈ ਕੋਮਣ ਚਲੇ ਗਏ ਤੇ ਜੁੰਦਾ ਜੀ ਬਾਰੇ ਤੁਸੀਂ ਰੋਸ ਮਾਰਚ ਗੱਟ ਰਹੇ ਹੋ ਜੀ ਜੀ ਬੇਸਿਕਲੀ ਜੀ ਇਹ ਜਿਹੜਾ ਰੋਸ ਮਾਰਚ ਮਾਰਚ ਹੈਗੇ ਜੀ ਸ਼ਾਂਤੀ ਮਾਰਚ ਮੈਂ ਇਹਨੂੰ ਕਹੂੰਗਾ ਕਿਉਂਕਿ ਅਵਾਰਾਂ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ ਸੋ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ ਪਰ ਕੋਈ ਠੋਸ ਸਿੱਟੇ ਨਹੀਂ ਨਿਕਲੇ ਹੈਗੇ ਕਿਉਂਕਿ ਜਦੋਂ ਕੋਈ ਦੇਖੋ ਕਿਸੇ ਮਾਦਾ ਪੁੱਤ ਚਲਿਆ ਜਾਂਦਾ ਜੀ ਧੀ ਚਲੀ ਜਾਂਦੀ ਹੈ ਕਿਸੇ ਭੈਣ ਦਾ ਵੀਰ ਚਲਿਆ ਜਾਂਦਾ ਵੀਰ ਦੀ ਭੈਣ ਚਲੀ ਜਾਂਦੀ ਹੈ ਸੁਹਾਗ ਉੱਜੜ ਜਾਂਦੇ ਨੇ ਜੀ ਇੱਕ ਘਰ ਪੂਰਾ ਜਦੋਂ ਤੁਸੀਂ ਉਸ ਮਾਹੌਲ ਤੋਂ ਜਾਣੇ ਹੋ ਫਿਰ ਪਤਾ ਲੱਗਦਾ ਤੇ ਹੁੰਦਾ ਕਿਸ ਕਰਕੇ ਕਰਕੇ ਲੋਕ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦੇ ਆ ਪ੍ਰਸ਼ਾਸਨ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦਾ ਜਦ ਕਿ ਮੈਂ ਕਹਿੰਦਾ ਜੀ ਇਹ ਗਲਤੀ ਨਹੀਂ ਹੈਗੀਆਂ ਲਾਪਰਵਾਹੀਆਂ ਨੇ ਲਾਪਰਵਾਹੀਆਂ ਨਾਲ ਹੋਏ ਕਤਲ ਨੇ ਜੀ ਇਹ ਕਿਹਦੀ ਲਾਪਰਵਾਹੀਆਂ ਨੇ ਲਾਪਰਵਾਹੀਆਂ ਜੀ ਇਹਦੇ ਵਿੱਚ ਜੇ 90% ਜੇ ਮੈਂ ਸਿਸਟਮ ਦੀ ਗੱਲ ਕਰਾਂ ਤਾਂ 10% ਮੇਰੇ ਵਰਗੇ ਲੋਕ ਵੀ ਸ਼ਾਮਿਲ ਹੈਗੇ ਨੇ ਜੀ ਕਿਉਂਕਿ ਕੋਈ ਆਵਾਜ਼ ਨਹੀਂ ਠਾਉਂਦਾ ਜੀ ਬਦਲਾਅ ਲਈ ਆਵਾਜ਼ ਹੋਣਾ ਵੀ ਬਹੁਤ ਜ਼ਰੂਰੀ ਆਵਾਜ਼ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ ਠੀਕ ਹੈ ਪ੍ਰਸ਼ਾਸਨ ਆਪਣੇ ਵੱਲੋਂ ਬਣਦੀਆਂ ਕੋਸ਼ਿਸ਼ਾਂ ਕਰਦੇ ਹੋਣਗੇ ਪਰ ਉਹਦੀ ਪੁੱਛ ਕਿੱਥੇ ਹੈਗੀ ਹੈ ਹੁਣ ਸਾਡੇ ਤੋਂ ਕਾ ਉਸ ਇਸ ਲਿਆ ਜਾਂਦਾ ਠੀਕ ਹੈ ਜੀ ਹੁਣ ਆਪਾਂ ਕਿੰਨੇ ਦੇਖ ਲਓ ਤੁਸੀਂ گاਵਾ ਬੜਦ ਇੱਥੇ ਝੋਟੇ ਲੜਦੇ ਲੜਦੇ ਫਿਰਦੇ ਨੇ ਤੇ ਜਿੰਨਾ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਇਸ ਦੁਨੀਆ ਤੋਂ ਚਲਾ ਗਿਆ ਸਾਰੇ ਲੋਕਾਂ ਨੂੰ ਦੇਖੋ ਉਹਨਾਂ ਬਾਰੇ ਪਤਾ ਹੈਗੇ ਪਰ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਹੈਗੇ ਕਿੰਨੀਆਂ ਮੌਤਾਂ ਹੁੰਦੀਆਂ ਨੇ ਜੀ ਪੂਰੇ ਮੇਲਾ ਦਾ ਭਾਰਤ ਦੇ ਵਿੱਚ ਜੀ 50 ਹਜ਼ਾਰ ਤੋਂ ਲੈ ਕੇ ਲੱਖ ਤੱਕ ਇਨਸਾਨ ਚਲੇ ਜਾਂਦੇ ਨੇ ਸਿਰਫ ਇਹ ਅਣਗਿਲੀਆਂ ਕਰਕੇ ਜਾਨਵਰਾਂ ਦੇ ਆਵਾਰਾ ਜਾਨਵਰਾਂ ਦੇ ਹਾਦਸਿਆਂ ਕਰਕੇ ਸੋ ਇਹਦੇ ਉੱਤੇ ਠੱਲ ਪਾਉਣਾ ਬਹੁਤ ਜ਼ਰੂਰੀ ਹੈ ਜੀ ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਜ਼ਰੀਏ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ ਇਸ ਮੁਹਿੰਮ ਦੇ ਨਾਲ ਜੁੜਨ ਤਾਂ ਕਿ ਕੱਲ ਤੋਂ ਫੇਰ ਕੋਈ ਹੋਰ ਜ਼ਿੰਦਗੀ ਨਾ ਚਲੀ ਜਾਵੇ ਸੋ ਗੱਲਾਂ ਬਹੁਤ ਹੋ ਗਈਆਂ ਟਾਈਮ ਹੈਗੇ ਜੀ ਐਕਸ਼ਨ ਲੈਣ ਦਾ ਤੇ ਮੈਂ ਆਪਣੀ ਵੈਬਸਾਈਟ ਮੇਰੀ ਐਨ ਜੀਓ ਹੈਗੀ ਜੀ ਗੇਵੀ ਚੈਹਲ ਫਾਊਂਡੇਸ਼ਨ ਸੋ ਗੇਵੀ ਚੈਹਲ ਫਾਊਂਡੇਸ਼ਨ.com ਦੇ ਉੱਤੇ ਇੱਕ ਪਟੀਸ਼ਨ ਵੀ ਜਾਰੀ ਕੀਤੀ ਹੈ ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਲੋਕਾਂ ਨੂੰ ਕਿ ਜੀ ਉਹਦੇ ਉੱਤੇ ਆਪਣਾ ਕੰਸੈਂਟ ਦੇਣ ਵੀ ਤੁਸੀਂ ਇਸ ਦੇ ਨਾਲ ਸਹਿਮਤ ਹੋ ਤਾਂ ਆਪਣੇ ਵਿਚਾਰ ਰੱਖਣ ਉਸ ਮੈਸੇਜ ਦੇ ਥਰੂ ਸਰਕਾਰ ਤੱਕ ਮੈਸੇਜ ਪਹੁੰਚੇ ਉੱਚ ਅਧਿਕਾਰੀਆਂ ਤੱਕ ਮੈਸੇਜ ਪਹੁੰਚੇ ਤਾਂ ਕਿ ਬਣਦੇ ਜਿਹੜੇ ਵੀ ਇਹਦੇ ਉਹ ਹੈਗੇ ਨੇ ਜੀ ਤੰਗ ਉਹ ਹੋ ਸਕਣ ਸਹੀ ਫੈਸਲੇ ਲੈ ਜਾਣ ਬਸ ਇਹੀ ਬੇਨਤੀ ਹੈ ਜੀ ਸਾਰਿਆਂ ਨੂੰ ਕੀ ਸੀਐਮ ਸਾਹਿਬ ਖੁਦ ਇੱਕ ਆਰਟਿਸਟ ਵੀ ਰਹੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੀ ਹਕਾਉਰੀ ਐ ਨਹੀਂ ਕਾਉਸੈਸ ਦੇ ਉੱਪਰ ਹੀ ਆਪਾਂ ਸਵਾਲ ਖੜਾ ਕਰ ਰਹੇ ਹਾਂ ਕਾਉਸੈਸ ਇਹ ਜਾ ਕਿਥੇ ਰਿਹਾ ਫਿਰ ਇਹੀ ਗੱਲ ਹੈ ਜੀ ਇਹੀ ਆਪਾਂ ਜਦੋਂ ਜਾਗਰੂਕਤਾ ਦੀ ਜਿਹੜੀ ਮੈਂ ਗੱਲ ਕਰਦਾ ਬਦਲਾਅ ਦੀ ਜਿਹੜੀ ਮੈਂ ਗੱਲ ਕਰਦਾ ਵੀ ਲੋਕ ਜਿੰਨੇ ਤੋਂ ਵੱਧ ਤੋਂ ਵੱਧ ਜੁੜਨ ਮੈਨੂੰ ਲੱਗਦਾ ਹੈ ਕਈਆਂ ਨੂੰ ਤਾਂ ਕਾਉਸੈਸ ਦੇ ਬਾਰੇ ਪਤਾ ਵੀ ਨਹੀਂ ਹੋਣਾ ਆਮ ਜਨਤਾ ਨੂੰ ਕਿ ਕਾਉਸੈਸ ਕੀ ਹੈਗਾ ਸੋ ਇਹੀ ਆਵਾਰਾ ਪਸ਼ੂਆਂ ਨੂੰ ਉਹਨਾਂ ਦੀ ਦੇਖਭਾਲ ਦੇ ਲਈ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ ਤੇ ਮੈਨੂੰ ਲੱਗਦਾ ਜੀ 2000 ਤੋਂ 3000 ਕਰੋੜ ਟੈਕਸ ਕਾਉਸੇਸ ਦੇ ਨਾਮ ਦੇ ਉੱਤੇ ਇਕੱਠਾ ਹੁੰਦਾ ਹੈ ਚਲੋ ਚੰਨ ਸਰ ਗੱਲਾਂ ਆਪਾਂ ਕਾਉਸੇਸ ਦੀ ਗੱਲ ਕਰਦੇ ਆਂ ਸੜਕਾਂ ਦੇ ਉੱਤੇ ਵੀ ਓਨਾ ਹੀ ਟੈਕਸ ਲਿੱਤਾ ਜਾਂਦਾ ਹੈ ਵਹੀਕਲਸ ਦੇ ਵੀ ਟੈਕਸ ਲਿੱਤਾ ਜਾਂਦਾ ਹੈ ਬਿਲਕੁਲ ਜੀ ਬਿਲਕੁਲ ਟੋਲ ਪਲਾਜ਼ਾ ਐਨੇ ਲੱਗੇ ਹੋਏ ਆ ਉਹਨਾਂ ਦਾ ਜੀ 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 ਉਹਨਾਂ ਦਾ ਰੁਪਏ ਇਕੱਠਾ ਹੁੰਦਾ ਇੱਕ ਦਿਨਾਂ ਦੇ ਵਿੱਚ ਬਿਲਕੁਲ ਉਹਨਾਂ ਦੇ ਮੁਤਾਬਿਕ ਇਸੇ ਕਰਣ ਐਕਸੀਡੈਂਟ ਉਹ ਵੀ ਜ਼ਿਆਦਾ ਹੋ ਰਹੇ ਨੇ ਜੀ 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 ਦੇਖੋ ਮੁੱਦੇ ਤਾਂ ਬਹੁਤ ਨੇ ਜੀ ਸੋ ਜਿਹੜੀ ਗੱਲ ਤੁਸੀਂ ਕਹੇਤੀ ਮੈਂ ਪੂਰਾ ਸਹਿਮਤ ਆ ਸਾਰੇ ਜਾਣੇ ਸਹਿਮ ਪਤਾ ਹੀ ਨਹੀਂ ਕੀ ਹੁੰਦੇ ਉਹ ਦੇ ਕਰਕੇ ਬਹੁਤ ਜਾਨਾਂ ਗਈਆਂ ਨੇ ਸਾਡੇ ਫਰੈਂਡ ਸਰਕਲਸ ਦੇ ਵਿੱਚ ਬਹੁਤਾਂ ਦੇ ਨਾਲ ਮਾੜੇ ਹਾਦਸੇ ਵਾਪਰੇ ਨੇ ਪਰ ਅੱਜ ਜਿਹੜਾ ਇਸ ਸ਼ਾਂਤੀ ਮਾਰਚ ਦਾ ਉਦੇਸ਼ ਹੈਗਾ ਜੀ ਉਹ ਇਹ ਹੈ ਵੀ ਆਪਾਂ ਇੱਕ ਇੱਕ ਕਰਕੇ ਕਿਉਂਕਿ ਇਹ ਹੁਣ ਤਾਜ਼ਾ ਤਾਜ਼ਾ ਗੱਲ ਹੋਈ ਹੈਗੀ ਹੈ ਲੋਕਾਂ ਦੇ ਵਿੱਚ ਰੋਸ ਵੀ ਹੈ ਪਰ ਮੈਂ ਇਹ ਕਹਿੰਦਾ ਵੀ ਉਹ ਜਿਹੜਾ ਰੋਸ ਹੈਗਾ ਉਹ ਠੰਡਾ ਨਾ ਪਵੇ ਕਿਉਂਕਿ ਹਾਂਜੀ ਜੇ ਗੱਲ ਕਰੀਏ ਜਿਹੜੀ ਹਿਮਾਚਲ ਦੀ ਕੋਰਟ ਦੇ ਵੱਲੋਂ ਸਰਕਾਰ ਨੂੰ ਫਟਕਾਰ ਵੀ ਲਈ ਕਿ ਕਿਹਾ ਵੀ ਗਿਆ ਕਿ ਕਾਉ ਸੈਸ ਜਾ ਕਿੱਥੇ ਰਹਾ ਵਾ ਹਿਸਾਬ ਦਿੱਤਾ ਜਾਵੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਇਹ ਜਾ ਕੁਝ ਕਰਨਾ ਚਾਹੀਦਾ ਬਿਲਕੁਲ ਜੀ ਤਾਂ ਹੀ ਕਹਿੰਦੇ ਵੀ ਇੱਥੇ ਕਿਉਂਕਿ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਗੱਲ ਸੁਣਦੇ ਨੇ ਜੀ ਤਾਂ ਉਹਨਾਂ ਅੱਗੇ ਹੀ ਇਹ ਅਪੀਲ ਹੈਗੀ ਆ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੈ ਜੀ ਜਿਹੜੀ ਉਹਨਾਂ ਨੇ ਇੱਕ ਹੋ ਚੁੱਕਿਆ ਹੋਇਆ ਹੈਗਾ ਕਿ ਇਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਸੋ ਇਹ ਸਾਰੇ ਕਦਮ ਲੈਣੇ ਜ਼ਰੂਰੀ ਨੇ ਤੇ ਫੈਸਲੇ ਜਿਹੜੇ ਕੋਈ ਸਖਤ ਫੈਸਲੇ ਲੈਣੇ ਬਹੁਤ ਜ਼ਰੂਰੀ ਨੇ ਤੇ ਸਭ ਤੋਂ ਪਹਿਲਾਂ ਜੇ ਆਪਾਂ ਕਹਿੰਦੇ ਆ ਨਾ ਜੀ ਚਲੋ ਨੌਕਰੀਆਂ ਦੀ ਹੋਰ ਗੱਲਾਂ ਕਰਦੇ ਨੇ ਜੇ ਜਾਨ ਹੀ ਨਹੀਂ ਸੁਰੱਖਿਅਤ ਹੈਗੀ ਜੀ ਤੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਸਭ ਤੋਂ ਘੱਟ ਦੁਨੀਆ ਦੇ ਵਿੱਚ ਜੇ ਮੈਂ ਗੱਲ ਕਰਾਂ ਜੀ ਤਾਂ ਇੱਥੇ ਸਸਤੀ ਜਾਨ ਹੈ ਜਾਨ ਦੀ ਕੀਮਤ ਨਹੀਂ ਕੋਈ ਪਾਉਂਦਾ ਹੈਗਾ ਜੀ ਜੇ ਜਾਨ ਹੋਊਗੀ ਤਾਂ ਤੁਹਾਨੂੰ ਨੌਕਰੀਆਂ ਮਿਲਣਗੀਆਂ ਤਾਂ ਬਾਕੀ ਚੀਜ਼ਾਂ ਹੋਣਗੀਆਂ ਪਹਿਲਾਂ ਆਪਾਂ ਜਾਨ ਦੀ ਸੁਰੱਖਿਆ ਤਾਂ ਕਰ ਲਈਏ ਤਾਂ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜੀ ਸਭ ਤੋਂ ਵੱਡਾ ਜਿਹੜਾ ਸਾਡਾ ਧਰਮ ਹੈ ਸਾਡਾ ਫਰਜ਼ ਹੈ ਉਹ ਇਨਸਾਨ ਦੀ ਜਾਨ ਬਚਾਉਣਾ ਹੈ ਪ੍ਰਾਈਵੇਟ ਹਸਪਤਾਲਾਂ ਨੂੰ ਵੀ ਸਵਾਲ ਕਰਾਉਗੇ ਕਿਉਂਕਿ ਵਰਿੰਦਰ ਕੋਮੰਦੀ ਵੀ ਕੱਲ ਹਸਪਤਾਲ ਕਰਕੇ ਹੀ ਮੌਤ ਹੋ ਗਈ ਜੀ ਹਾਂ ਜੀ ਉਹੀ ਇਹ ਗੱਲ ਪਹਿਲਾਂ ਵੀ ਜਿਵੇਂ ਇੱਕ ਪ੍ਰੈਸ਼ਨ ਕੀਤਾ ਸੀਗਾ ਸੜਕਾਂ ਨੂੰ ਲੈ ਕੇ ਸੋ ਮੁੱਦੇ ਤਾਂ ਬਹੁਤ ਨੇ ਜੀ ਸੋ ਮੇਰੀ ਇਹੀ ਬੇਨਤੀ ਹੈ ਵੀ ਆਪਾਂ ਇੱਕ ਇੱਕ ਕਰਕੇ ਕੋਈ ਆਪਾਂ ਇੱਕ ਫੈਸਲਾ ਇੱਕ ਮੁੱਦੇ ਨੂੰ ਪਹਿਲਾਂ ਉਹ ਕਰ ਲਈਏ ਤਾਂ ਅੱਜ ਜਿਹੜੇ ਉੱਤੇ ਆਪਾਂ ਚੱਲੇ ਹੈਗੇ ਆ ਜੀ ਇਸ ਸ਼ਾਂਤੀ ਮਾਰਚ ਦੇ ਉੱਤੇ ਬਸ ਇਹ ਵੀ ਲੋਕ ਵੱਧ ਤੋਂ ਵੱਧ ਹੰਗਾਰਾ ਕਰਨ ਤਾਂ ਕਿ ਸਖਤ ਫੈਸਲੇ ਲਏ ਜਾ ਠੀਕ ਹੈ